ਇਸ ਵੀਡੀਓ ਵਿੱਚ ਲੈ ਕੇ ਆਇਆ ਤੁਹਾਡੇ ਲਈ ਕਲਾਸ 6ਵੀਂ ਪੇਪਰ ਹੈ social science, ਤਾਂ ਇਹ ਕੁੱਲ 3 ਘੰਟੇ ਦਾ ਹੋਵੇਗਾ ਤੇ ਅੰਕ ਆਉਣਗੇ ਉਸਦੇ 80। ਤਾਂ ਪੇਪਰ ਨੂੰ ਸਟਾਰਟ ਕਰਨ ਤੋਂ ਪਹਿਲਾਂ ਅਗਰ ਚੈਨਲ 'ਤੇ ਤੁਸੀਂ ਸਾਡੇ ਨਏ ਹੋ ਤਾਂ ਚੈਨਲ ਨੂੰ ਤੁਸੀਂ ਕਰਨਾ ਹੈ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦੇਣਾ ਪ੍ਰੈਸ, ਕਿਉਂ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਦਾ ਪਤਾ ਚੱਲਦਾ ਰਹੂਗਾ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਇੱਥੇ ਤੁਹਾਨੂੰ ਮਿਲ ਜਾਵੇਗਾ ਭਾਗ ਊੜਾ, ਜਿਸ ਵਿੱਚ ਤੁਹਾਨੂੰ ਬਹੁ ਵਿਕਲਪੀ ਪ੍ਰਸ਼ਨ ਮਿਲ ਜਾਣਗੇ। ਤਾਂ ਇਹਨਾਂ ਵਿੱਚ ਤੁਹਾਨੂੰ ਚੋਇਸ ਮਿਲ ਜਾਂਦੀਆਂ ਨੇ, ਜਿਨ੍ਹਾਂ ਵਿੱਚੋਂ ਸਹੀ ਦੀ ਚੋਇਸ 'ਤੇ ਤੁਸੀਂ ਟਿਕ ਲਗਾਉਣਾ ਹੁੰਦਾ ਹੈ। ਤਾਂ ਪਹਿਲਾ ਹੈ, ਸੌਰ ਮੰਡਲ 'ਤੇ ਕਿਹੜੇ ਗ੍ਰਹਿ ਉੱਪਰ ਜੀਵਨ ਹੈ? ਤਾਂ ਇਸ ਦਾ ਆਨਸਰ ਆਵੇਗਾ ਫਸਟ ਆਪਸ਼ਨ ਧਰਤੀ, ਅਰਥ। ਜਦੋਂ ਧਰਤੀ ਸੂਰਜ ਤੇ ਚੰਦ ਦੇ ਵਿਚਕਾਰ ਆ ਜਾਂਦੀ ਹੈ ਤਾਂ ਉਸ ਵੇਲੇ ਕਿਹੜਾ ਗ੍ਰਹਿਣ ਲੱਗਦਾ ਹੈ? ਤਾਂ ਇਸ ਵਿੱਚ ਆਵੇਗਾ ਚੰਨ ਗ੍ਰਹਿ। ਧਰਤੀ ਦੁਆਲੇ ਲਿਪਟੇ ਹਵਾ ਦੇ ਗਿਲਾਫ ਨੂੰ ਕੀ ਕਿਹਾ ਜਾਂਦਾ ਹੈ? ਸੈਕਿੰਡ ਆਪਸ਼ਨ ਜੋ ਕਿ ਹੈ ਵਾਯੂਮੰਡਲ। ਭਾਰਤੀ ਮਾਨਕ ਸਮਾਂ ਗ੍ਰੀਨਵਿਚ ਦੇ ਸਮੇਂ ਤੋਂ ਕਿੰਨੇ ਘੰਟੇ ਅੱਗੇ ਹੈ? ਤਾਂ ਇਸ ਵਿੱਚ ਆਵੇਗਾ 4 ਆਪਸ਼ਨ ਜੋ ਕਿ ਹੈ 5 ਘੰਟੇ 30 ਮਿੰਟ। ਨਕਸ਼ੇ ਉੱਪਰ ਪਾਣੀ ਨੂੰ ਕਿਸ ਰੰਗ ਨਾਲ ਦਰਸਾਇਆ ਜਾਂਦਾ ਹੈ? ਨੀਲਾ। ਡਿਮੀਟਰੀਅਸ ਤੇ ਮਿਨਿੰਦਰ ਕੌਣ ਸਨ? ਤਾਂ ਇਸ ਵਿੱਚ ਆਵੇਗਾ ਹਿੰਦੀ ਯੂਨਾਨੀ ਹਮਲਾਵਰ। ਚੀਨ ਨੂੰ ਡੈਸ਼ ਨਾਲ ਜੋੜਨ ਵਾਲੇ ਮਾਰਗ ਨੂੰ ਰੇਸ਼ਮੀ ਜਾਂ ਸਿਲਕ ਮਾਰਗ ਕਿਹਾ ਜਾਂਦਾ ਹੈ, ਅਮਰੀਕਾ। ਪੁਸ਼ਯਾਭੂਤੀ ਵੰਸ਼ ਦਾ ਸਭ ਤੋਂ ਪ੍ਰਸਿੱਧ ਰਾਜਾ ਕੌਣ ਸੀ? ਤਾਂ ਇਸ ਵਿੱਚ ਆਵੇਗਾ ਹਰਸ਼ਵਰਧਨ। ਮੋਹਨਜੋਦੜੋ ਤੋਂ ਪ੍ਰਾਪਤ ਹੋਈ ਨਰਤਕੀ ਦੀ ਮੂਰਤੀ ਕਿਹੜੀ ਧਾਤ ਤੋਂ ਬਣੀ ਹੋਈ ਸੀ? ਕਾਂਸੇ ਦੀ। ਪ੍ਰਾਚੀਨ ਭਾਰਤ ਵਿੱਚ ਮਹਾਨ ਜਨਪਦ ਗਿਣਤੀ ਵਿੱਚ ਕਿੰਨੇ ਸਨ? ਤਾਂ ਇਸ ਵਿੱਚ ਆਵੇਗਾ ਜੋ ਕਿ ਨੰਬਰ 4 ਆਪਸ਼ਨ 16। ਉਸ ਤੋਂ ਅੱਗੇ ਤੁਹਾਨੂੰ ਮਿਲੇਗਾ ਜੋ ਕੀ ਹੈ, ਬੱਚੇ ਦਾ ਪਹਿਲਾ ਤੇ ਮੁੱਢਲਾ ਸਮਾਜ ਕਿਹੜਾ ਹੈ? ਪਰਿਵਾਰ। ਸਭ ਤੋਂ ਪਹਿਲਾਂ ਮਨੁੱਖ ਨੇ ਪ੍ਰਾਚੀਨ ਸਮੇਂ ਵਿੱਚ ਕਿਹੜੇ ਪਦਾਰਥ ਦੇ ਹਥਿਆਰ ਬਣਾਏ? ਤਾਂ ਇਸ ਵਿੱਚ ਆਵੇਗਾ ਜੋ ਕੀ ਹੈ ਲੋਹਾ। ਤਾਂ ਇੱਥੇ ਜੋ ਆਪਾਂ ਪਹਿਲਾਂ ਕਹਿ ਸਕਦੇ ਹਾਂ ਜੋ ਕਿ ਸੀ ਪੱਥਰ, ਕਿਉਂਕਿ ਲੋਹਾ ਜਾਂ ਪੱਥਰ ਵਿੱਚ ਥੋੜ੍ਹੀ ਤੁਹਾਡੀ ਕਨਫਿਊਜ਼ਨ ਹੁੰਦੀ ਸੀ, ਤਾਂ ਇਸ ਵਿੱਚ ਆ ਜਾਵੇਗਾ ਪੱਥਰ। ਗ੍ਰਾਮ ਪੰਚਾਇਤ, ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜਨ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਤਾਂ ਇਸ ਵਿੱਚ ਆਵੇਗਾ ਨੰਬਰ ਸੈਕਿੰਡ ਆਪਸ਼ਨ ਜੋ ਕਿ ਹੈ 21 ਸਾਲ। ਨਗਰ ਨਿਗਮ ਦੇ ਮੁਖੀ ਦੇ ਅਹੁਦੇ ਨੂੰ ਕੀ ਕਹਿੰਦੇ ਹਨ? ਤਾਂ ਇਸ ਵਿੱਚ ਆਵੇਗਾ ਜੋ ਕਿ ਹੈ ਮੇਅਰ।
ਵੱਡੇ ਸ਼ਹਿਰਾਂ ਵਿੱਚ ਵਧੇਰੇ ਭੀੜ ਵਾਲੀ ਸੜਕ ਨੂੰ ਭੀੜ ਘਟਾਉਣ ਲਈ ਇੱਕ ਸੜਕ ਉੱਪਰੋਂ ਇੱਕ ਹੋਰ ਸੜਕ ਬਣਾਈ ਜਾਂਦੀ ਹੈ, ਇਸ ਸੜਕ ਨੂੰ ਕੀ ਕੀ ਕਹਿੰਦੇ ਹਨ? ਤਾਂ ਇਸ ਦਾ ਆਨਸਰ ਆਵੇਗਾ ਜੋ ਕਿ ਹੈ ਫਲਾਈਓਵਰ। ਇਸ ਤੋਂ ਅੱਗੇ ਤੁਹਾਨੂੰ ਮਿਲ ਜਾਣਗੇ ਸਹੀ ਜਾਂ ਗਲਤ ਕੁਝ ਪ੍ਰਸ਼ਨ ਉੱਤਰ ਮਿਲ ਜਾਣਗੇ, ਜੋ ਕਿ ਇੱਕ ਇੱਕ ਅੰਕ ਦੇ ਹੋਣਗੇ। ਉਹ ਸਹੀ ਗਲਤ ਹੋ ਸਕਦੇ ਹਨ ਜਾਂ ਕੁਝ ਖਾਲੀ ਥਾਵਾਂ ਹੋ ਸਕਦੀਆਂ ਹਨ ਤਾਂ ਜਾਂ ਕਿਸੇ ਦਾ ਛੋਟੇ ਪ੍ਰਸ਼ਨ ਦਾ ਉੱਤਰ ਹੋ ਸਕਦੇ ਹਨ। ਪਹਿਲਾ ਹੈ, ਧਰਤੀ ਦਾ ਧੁਰਾ ਇੱਕ ਕਾਲਪਨਿਕ ਕਿਲੀ ਹੈ ਜਿਸ ਦੇ ਦੁਆਲੇ ਧਰਤੀ ਘੁੰਮਦੀ ਹੈ, ਤਾਂ ਇਸ ਦਾ ਆਵੇਗਾ ਸਹੀ। ਸੂਰਜ ਪਰਿਵਾਰ ਦੇ ਸਭ ਤੋਂ ਵੱਡੇ ਗ੍ਰਹਿ ਦੇ ਨਾਮ ਦੱਸੋ, ਤਾਂ ਇਸ ਦਾ ਆਨਸਰ ਆਵੇਗਾ ਬ੍ਰਹਿਸਪਤੀ। ਸਾਡੇ ਦੇਸ਼ ਭਾਰਤ ਸੰਸਾਰ ਦੇ ਕਿਸ ਮਹਾਦੀਪ ਵਿੱਚ ਸਥਿਤ ਹੈ? ਤਾਂ ਇਸ ਵਿੱਚ ਆਵੇਗਾ ਏਸ਼ੀਆ ਮਹਾਦੀਪ। ਡੈਸ਼ ਰੇਖਾ ਭਾਰਤ ਨੂੰ ਦੋ ਭਾਗਾਂ ਵਿੱਚ ਵੰਡਦੀ ਹੈ, ਕਰਕ ਰੇਖਾ। ਮੱਧ ਪੱਥਰ ਕਾਲ ਵਿੱਚ ਭੀਮ ਬੈਠਕਾਂ ਨਾਮੀ ਸਥਾਨ ਦੀ ਬਣੀ ਸ਼ੈਲੀ ਚਿੱਤਰਕਾਰੀ ਕਿਸ ਰਾਜ ਵਿੱਚ ਹੈ? ਤਾਂ ਇਸ ਵਿੱਚ ਆਵੇਗਾ ਮੱਧ ਪ੍ਰਦੇਸ਼। ਜਿਸ ਕਾਲ ਦਾ ਸਾਡੇ ਕੋਲ ਕੋਈ ਲਿਖਤੀ ਵੇਰਵਾ ਨਹੀਂ ਹੈ, ਉਸ ਨੂੰ ਡੈਸ਼ ਕਿਹਾ ਜਾਂਦਾ ਹੈ, ਪ੍ਰਾਚੀਨ ਇਤਿਹਾਸਿਕ ਕਾਲ। ਅੱਗੇ ਤੁਹਾਨੂੰ ਇੱਕ ਸਹੀ ਜਾਂ ਗਲਤ ਮਿਲ ਜਾਵੇਗੀ। ਸਿੰਧ ਘਾਟੀ ਸਭਿਅਤਾ ਦੇ ਮਰਦ ਤੇ ਇਸਤਰੀਆਂ ਗਹਿਣੇ ਤੇ ਫੈਸ਼ਨ ਦੇ ਸ਼ੌਕੀਨ ਸਨ, ਤਾਂ ਇਸ ਦਾ ਆਨਸਰ ਆਵੇਗਾ ਸਹੀ। ਸਹੀ। ਚੰਦਰਗੁਪਤ ਵਿਕਰਮ ਅਦਿੱਤਿਆ ਦੇ ਸਮੇਂ ਵਿੱਚ ਕਿਹੜਾ ਚੀਨੀ ਭਾਰਤ ਵਿੱਚ ਆਇਆ ਸੀ? ਤਾਂ ਇਸ ਦਾ ਆਨਸਰ ਆਵੇਗਾ ਫਾਹੀਏਨ। ਸਾਡੇ ਰਾਜ ਪੰਜਾਬ ਵਿੱਚ ਹੁਣ ਕੁੱਲ ਕਿੰਨੇ ਜ਼ਿਲ੍ਹੇ ਹਨ? 23। ਗ੍ਰਾਮ ਪੰਚਾਇਤ ਅਤੇ ਪੰਚਾਇਤੀ ਸਮਿਤੀ ਦਾ ਕਾਰਜਕਾਲ ਕਿੰਨੇ ਸਾਲ ਦਾ ਹੁੰਦਾ ਹੈ? 5 ਸਾਲ। ਭਾਰਤ ਨੂੰ ਅਨੇਕਤਾ ਵਿੱਚ ਏਕਤਾ ਵਾਲਾ ਦੇਸ਼ ਕਿਹਾ ਜਾਂਦਾ ਹੈ, ਸਹੀ। ਪੰਚਾਇਤ ਦੀ ਆਮਦਨ ਤੇ ਖਰਚ ਦਾ ਹਿਸਾਬ ਰੱਖਣ ਵਾਲੇ ਕਰਮਚਾਰੀਆਂ ਨੂੰ ਕੀ ਕਹਿੰਦੇ ਹਨ? ਪੰਚਾਇਤ ਸਕੱਤਰ ਜਾਂ ਗ੍ਰਾਮ ਸੇਵਕ। ਇਸ ਤੋਂ ਅੱਗੇ ਤੁਹਾਨੂੰ ਮਿਲ ਜਾਵੇਗਾ ਭਾਗ ਈੜੀ ਵਿੱਚ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਗਲੋਬ ਨੂੰ ਧਰਤੀ ਦਾ ਮਾਡਲ ਕਿਉਂ ਕਿਹਾ ਜਾਂਦਾ ਹੈ? ਇੱਥੇ ਤੁਹਾਨੂੰ ਇਸ ਦਾ ਉੱਤਰ ਦੇਖਣ ਨੂੰ ਮਿਲ ਜਾਵੇਗਾ। ਗਲੋਬ ਨੂੰ ਧਰਤੀ ਦਾ ਮਾਡਲ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਧਰਤੀ ਦਾ ਇੱਕ ਛੋਟਾ ਤੇ ਸਹੀ ਰੂਪ ਹੈ। ਇਹ ਧਰਤੀ ਦੇ ਆਕਾਰ, ਮਹਾਂਦੀਪਾਂ ਤੇ ਮਹਾਸਾਗਰਾਂ ਤੇ ਦੇਸ਼ਾਂ ਦੀ ਸਹੀ ਸਥਿਤੀ ਨੂੰ ਦਰਸਾਉਂਦਾ ਹੈ, ਜਿਸ ਨਾਲ ਅਸੀਂ ਭਾਰਤ ਦੀ ਯਾਨੀ ਕਿ ਧਰਤੀ ਦੀ ਭੂਗੋਲਿਕ ਬਣਤਰ ਨੂੰ ਆਸਾਨੀ ਨਾਲ ਸਮਝ ਸਕਦੇ ਹਾਂ।
ਅੱਗੇ ਪ੍ਰਸ਼ਨ ਮਿਲ ਜਾਵੇਗਾ ਜੋ ਕਿ ਹੈ, ਭਾਰਤ ਨੂੰ ਰਾਜਨੀਤਿਕ ਤੌਰ ਤੇ ਕਿੰਨੇ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਵੰਡਿਆ ਗਿਆ ਹੈ? ਤੇ ਨੰਬਰ 3 ਪ੍ਰਸ਼ਨ ਹੋਵੇਗਾ ਜੋ ਕਿ ਹੈ, ਗੁਪਤ ਕਾਲ ਨੂੰ ਭਾਰਤ ਦਾ ਸੁਨਹਿਰੀ ਯੁੱਗ ਕਿਉਂ ਕਹਿੰਦੇ ਹਨ? ਤਾਂ ਇਹਨਾਂ ਦੋਨਾਂ ਪ੍ਰਸ਼ਨਾਂ ਦਾ ਉੱਤਰ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਵੇਗਾ। ਪਹਿਲਾ ਹੈ, ਭਾਰਤ ਨੂੰ ਰਾਜਨੀਤਿਕ ਤੌਰ ਤੇ 28 ਰਾਜਾਂ ਤੇ 8 ਕੇਂਦਰਾਂ ਸ਼ਾਸਿਤ ਪ੍ਰਦੇਸ਼ਾਂ ਵਿੱਚ ਵੰਡਿਆ ਗਿਆ ਹੈ। ਗੁਪਤ ਕਾਲ ਨੂੰ ਭਾਰਤ ਦਾ ਸੁਨਹਿਰੀ ਕਾਲ ਗੁਪਤ ਕਾਲ ਨੂੰ ਭਾਰਤ ਦਾ ਸੁਨਹਿਰੀ ਯੁੱਗ ਕਿਹਾ ਜਾਂਦਾ ਹੈ ਕਿਉਂਕਿ ਇਸ ਦੌਰਾਨ ਕਲਾ, ਵਿਗਿਆਨ, ਸਾਹਿਤ ਤੇ ਗਣਿਤ, ਖਗੋਲ ਵਿਗਿਆਨ ਤੇ ਦਰਸ਼ਨ ਦੇ ਖੇਤਰ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਈ। ਇਸ ਕਾਲ ਵਿੱਚ ਕਈ ਮਹਾਨ ਵਿਦਵਾਨ ਅਤੇ ਕਲਾਕਾਰ ਪੈਦਾ ਹੋਏ ਅਤੇ ਸਮਾਜਿਕ ਤੇ ਆਰਥਿਕ ਖੁਸ਼ਹਾਲੀ ਵੀ ਸਿਖਰ ਤੇ ਸੀ। ਅਗਲੇ ਪ੍ਰਸ਼ਨ ਹੁਣ ਆਪਾਂ ਦੇਖ ਲਵਾਂਗੇ, ਅਸ਼ੋਕ ਨੂੰ ਮਹਾਨ ਕਿਉਂ ਕਿਹਾ ਜਾਂਦਾ ਹੈ? ਅਗਲਾ ਪ੍ਰਸ਼ਨ, ਨਗਰਪਾਲਿਕਾ ਜਾਂ ਨਗਰ ਨਿਗਮ ਦੇ ਕੋਈ ਦੋ ਕੰਮ ਲਿਖੋ। ਉਸ ਦਾ ਅਗਲਾ ਪ੍ਰਸ਼ਨ, ਮਨੁੱਖ ਨੂੰ ਸਮਾਜਿਕ ਪ੍ਰਾਣੀ ਕਿਉਂ ਕਿਹਾ ਜਾਂਦਾ ਹੈ? ਤਾਂ ਇਹਨਾਂ ਤਿੰਨਾਂ ਪ੍ਰਸ਼ਨਾਂ ਦੇ ਉੱਤਰ ਦੇਖ ਲਵਾਂਗੇ। ਪਹਿਲਾ ਪ੍ਰਸ਼ਨ ਜਿਵੇਂ ਕਿ ਸੀ, ਅਸ਼ੋਕ ਨੂੰ ਮਹਾਨ ਕਿਉਂ ਕਿਹਾ ਜਾਂਦਾ ਹੈ? ਸਮਰਾਟ ਅਸ਼ੋਕ ਨੂੰ ਮਹਾਨ ਕਿਹਾ ਜਾਂਦਾ ਹੈ ਕਿਉਂਕਿ ਉਸ ਨੇ ਕਲਿੰਗਾ ਯੁੱਧ ਤੋਂ ਬਾਅਦ ਹਿੰਸਾ ਤਿਆਗ ਕੇ ਬੁੱਧ ਧਰਮ ਅਪਣਾਇਆ ਅਤੇ ਅਹਿੰਸਾ ਤੇ ਧਰਮ ਦੇ ਪ੍ਰਚਾਰ ਲਈ ਕੰਮ ਕੀਤਾ। ਉਸ ਨੇ ਲੋਕ ਭਲਾਈ ਲਈ ਕੰਮ ਕੀਤੇ, ਜਿਵੇਂ ਕਿ ਸੜਕਾਂ ਬਣਾਉਣੀਆਂ, ਖੂਹ ਪਟਵਾਉਣੇ ਤੇ ਹੋਸਪਿਟਲ ਖੋਲ੍ਹਣੇ। ਨਗਰਪਾਲਿਕਾ ਜਾਂ ਨਗਰ ਨਿਗਮ ਦੇ ਕੋਈ ਦੋ ਕੰਮ। ਨਗਰਪਾਲਿਕਾ ਜਾਂ ਨਗਰ ਨਿਗਮ ਦੇ ਦੋ ਕੰਮ ਹੇਠ ਲਿਖੇ ਅਨੁਸਾਰ ਹਨ। ਸ਼ਹਿਰ ਦੀ ਸਫਾਈ ਤੇ ਕੂੜਾ ਪ੍ਰਬੰਧ ਕਰਨਾ, ਪੀਣ ਵਾਲੇ ਪਾਣੀ ਦੀ ਸਪਲਾਈ ਤੇ ਸੜਕਾਂ ਦਾ ਨਿਰਮਾਣ ਤੇ ਰੱਖ ਰਖਾਅ ਕਰਨਾ। ਮਨੁੱਖ ਨੂੰ ਸਮਾਜਿਕ ਪ੍ਰਾਣੀ ਕਿਉਂ ਕਿਹਾ ਜਾਂਦਾ ਹੈ? ਮਨੁੱਖ ਨੂੰ ਸਮਾਜਿਕ ਪ੍ਰਾਣੀ ਕਿਹਾ ਜਾਂਦਾ ਹੈ ਕਿਉਂਕਿ ਉਹ ਸਮਾਜ ਵਿੱਚ ਇੱਕ ਦੂਜੇ ਲੋਕਾਂ ਨਾਲ ਮਿਲ ਕੇ ਰਹਿੰਦਾ ਹੈ ਅਤੇ ਇੱਕ ਦੂਜੇ ਉੱਤੇ ਨਿਰਭਰ ਕਰਦਾ ਹੈ। ਮਨੁੱਖ ਲੋੜਾਂ ਤੇ ਭਾਵਨਾਵਾਂ ਦੀ ਪੂਰਤੀ ਲਈ ਸਮਾਜਿਕ ਸੰਬੰਧ ਜ਼ਰੂਰੀ ਹਨ। ਉਹ ਸਮਾਜਿਕ ਨਿਯਮਾਂ ਤੇ ਕਦਰਾਂ ਕੀਮਤਾਂ ਦੇ ਅਨੁਸਾਰ ਜੀਵਨ ਬਤੀਤ ਕਰਦਾ ਹੈ। ਇਸ ਤੋਂ ਅੱਗੇ ਸਟਾਰਟ ਹੋ ਜਾਵੇਗਾ ਭਾਗ ਸੱਸਾ। ਇਸ ਵਿੱਚ ਤੁਹਾਨੂੰ ਮਿਲ ਜਾਣਗੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤਾਂ ਪਹਿਲਾਂ ਆਪਾਂ ਸਾਰੇ ਪ੍ਰਸ਼ਨ ਉੱਤਰ ਦੇਖ ਲਵਾਂਗੇ, ਉਸ ਤੋਂ ਬਾਅਦ ਇਹਨਾਂ ਦੇ ਆਨਸਰ ਦੇਖ ਲਵਾਂਗੇ। ਪਹਿਲਾ ਪ੍ਰਸ਼ਨ ਹੈ, ਸੂਰਜੀ ਪਰਿਵਾਰ ਬਾਰੇ ਤੁਸੀਂ ਕੀ ਜਾਣਦੇ ਹੋ? ਜਾਂ ਦੀ ਆਪਸ਼ਨ ਨਾਲ ਇੱਕ ਹੋਰ ਪ੍ਰਸ਼ਨ ਹੋਵੇਗਾ, ਧਰਤੀ ਤੇ ਕਿੰਨੇ ਮਹਾਂਦੀਪ ਹਨ? ਇਹਨਾਂ ਦੇ ਨਾਮ ਲਿਖੋ। ਸਭ ਤੋਂ ਵੱਡਾ ਮਹਾਂਦੀਪ ਕਿਹੜਾ ਹੈ? ਅਗਲਾ ਪ੍ਰਸ਼ਨ, ਹੜੱਪਾ ਸਭਿਅਤਾ ਦੇ ਲੋਕਾਂ ਦੇ ਸਮਾਜਿਕ ਤੇ ਆਰਥਿਕ ਜੀਵਨ ਤੇ ਚਾਨਣਾ ਪਾਓ। ਹਰਸ਼ਵਰਧਨ ਬਾਰੇ ਇੱਕ ਨੋਟ ਲਿਖੋ। ਅੱਗ ਤੇ ਪਹੀਏ ਦੀ ਖੋਜ ਨੇ ਮਨੁੱਖ ਦੀ ਕਿਸ ਤਰ੍ਹਾਂ ਸਹਾਇਤਾ ਕੀਤੀ? ਜਾਂ ਮਹਾਤਮਾ ਬੁੱਧ ਦੀਆਂ ਸਿੱਖਿਆਵਾਂ ਤੇ ਨੋਟ ਲਿਖੋ। ਸਕੂਲ ਦੀ ਸੰਪਤੀ ਪ੍ਰਤੀ ਸਾਡੀ ਕੀ ਜ਼ਿੰਮੇਵਾਰੀ ਹੈ ਜਾਂ ਪੰਚਾਇਤ ਪਿੰਡਾਂ ਵਿੱਚ ਕਿਹੜੇ-ਕਿਹੜੇ ਕੰਮ ਕਰਦੀ ਹੈ। ਤਾਂ ਹੁਣ ਇਹਨਾਂ ਸਾਰਾ ਪ੍ਰਸ਼ਨਾਂ ਦੇ ਉੱਤਰ ਦੇਖ ਲਵਾਂਗੇ। ਸੂਰਜੀ ਪਰਿਵਾਰ ਜਾਂ ਮਹਾਦੀਪ। ਸੂਰਜੀ ਪਰਿਵਾਰ ਸੂਰਜ ਦੇ ਅਤੇ ਇਸ ਦੇ ਆਲੇ ਦੁਆਲੇ ਘੁੰਮਣ ਵਾਲੇ ਗ੍ਰਹਿਆਂ, ਉਪਗ੍ਰਹਿਆਂ ਤੇ ਤਾਰੇ, ਛੋਟੇ ਗ੍ਰਹਿਆਂ ਤੇ ਧੂਮਕੇਤੂਆਂ ਦਾ ਸਮੂਹ ਹੈ। ਇਸ ਵਿੱਚ 8 ਮੁੱਖ ਗ੍ਰਹਿ ਹਨ: ਬੁੱਧ, ਸ਼ੁੱਕਰ, ਧਰਤੀ, ਮੰਗਲ, ਬ੍ਰਹਿਸਪਤੀ, ਸ਼ਨੀ, ਯੂਰੇਨਸ ਤੇ ਨੈਪਚੂਨ ਸ਼ਾਮਲ ਹਨ। ਧਰਤੀ ਸੂਰਜੀ ਪਰਿਵਾਰ ਦਾ ਇੱਕ ਹਿੱਸਾ ਹੈ ਜਿੱਥੇ ਜੀਵਨ ਸੰਭਵ ਹੈ। ਇਸ ਦਾ ਅਗਲਾ ਪ੍ਰਸ਼ਨ ਜੋ ਕਿ ਯਾਦ ਨਾਲ ਤੁਹਾਨੂੰ ਦੇਖਣ ਨੂੰ ਮਿਲਿਆ ਸੀ, ਮਹਾਦੀਪ। ਧਰਤੀ ਤੇ 7 ਮਹਾਦੀਪ ਹਨ: ਏਸ਼ੀਆ, ਅਫਰੀਕਾ, ਉੱਤਰੀ ਅਮਰੀਕਾ, ਦੱਖਣੀ ਅਮਰੀਕਾ, ਐਂਟਾਰਕਟਿਕਾ, ਯੂਰਪ ਤੇ ਆਸਟ੍ਰੇਲੀਆ। ਇਹਨਾਂ ਵਿੱਚ ਏਸ਼ੀਆ ਸਭ ਤੋਂ ਵੱਡਾ ਮਹਾਦੀਪ ਹੈ। ਅਗਲੇ ਪ੍ਰਸ਼ਨ ਦਾ ਉੱਤਰ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ, ਜੋ ਕਿ ਹੜੱਪਾ ਸਭਿਅਤਾ ਜਾਂ ਹਰਸ਼ਵਰਧਨ। ਪਹਿਲਾਂ ਆਪਾਂ ਦੇਖ ਲਵਾਂਗੇ ਹੜੱਪਾ ਸਭਿਅਤਾ। ਹੜੱਪਾ ਸਭਿਅਤਾ ਦੇ ਲੋਕਾਂ ਦਾ ਸਮਾਜਿਕ ਤੇ ਆਰਥਿਕ ਜੀਵਨ। ਹੜੱਪਾ ਸਭਿਅਤਾ ਦੇ ਲੋਕ ਮੁੱਖ ਤੌਰ ਤੇ ਖੇਤੀਬਾੜੀ, ਵਪਾਰ ਤੇ ਦਸਤਕਾਰੀ ਤੇ ਨਿਰਭਰ ਕਰਦੇ ਸਨ। ਉਹਨਾਂ ਦਾ ਸਮਾਜ ਆਮ ਤੌਰ ਤੇ ਸ਼ਾਂਤੀਪੂਰਨ ਸੀ ਤੇ ਸ਼ਹਿਰੀ ਯੋਜਨਾ ਬੰਦੀ ਲਈ ਜਾਣਿਆ ਜਾਂਦਾ ਸੀ। ਹਰਸ਼ਵਰਧਨ ਇੱਕ ਮਹਾਨ ਭਾਰਤੀ ਸ਼ਾਸਕ ਸੀ ਜਿਸ ਨੇ 7ਵੀਂ ਸਦੀ ਈਸਵੀ ਵਿੱਚ ਉੱਤਰੀ ਭਾਰਤ 'ਤੇ ਰਾਜ ਕੀਤਾ। ਉਹ ਕਲਾ, ਸਾਹਿਤ ਤੇ ਸਿੱਖਿਆ ਦਾ ਸਰਪ੍ਰਸਤ ਸੀ ਅਤੇ ਉਸ ਦੇ ਰਾਜ ਵਿੱਚ ਸ਼ਾਂਤੀ ਤੇ ਖੁਸ਼ਹਾਲੀ ਸੀ। ਅਗਲਾ ਪ੍ਰਸ਼ਨ ਜੋ ਕਿ ਅੱਗ ਤੇ ਪਹੀਏ ਦੀ ਖੋਜ, ਇਸ ਦੇ ਨਾਲ ਮਹਾਤਮਾ ਬੁੱਧ ਬਾਰੇ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ। ਅੱਗ ਜਾਂ ਪਹੀਏ ਦੀ ਖੋਜ ਦਾ ਮਨੁੱਖੀ ਸਹਾਇਤਾ। ਅੱਗ ਦੀ ਖੋਜ ਨੇ ਮਨੁੱਖ ਨੂੰ ਭੋਜਨ ਪਕਾਉਣ, ਰੋਸ਼ਨੀ ਤੇ ਗਰਮੀ ਪ੍ਰਦਾਨ ਕਰਨ ਵਿੱਚ ਮਦਦ ਕੀਤੀ, ਜਦੋਂ ਕਿ ਪਹੀਏ ਦੀ ਖੋਜ ਨੇ ਉਸ ਨੂੰ ਆਵਾਜਾਈ ਤੇ ਵਪਾਰ ਨੂੰ ਆਸਾਨ ਬਣਾਇਆ। ਇਸ ਨਾਲ ਮਨੁੱਖੀ ਸਭਿਅਤਾ ਦਾ ਵਿਕਾਸ ਹੋਇਆ। ਮਹਾਤਮਾ ਬੁੱਧ ਦੀਆਂ ਸਿੱਖਿਆਵਾਂ। ਮਹਾਤਮਾ ਬੁੱਧ ਨੇ ਚਾਰ ਮਹਾਨ ਸੱਚ, ਦੁੱਖ, ਦੁੱਖ ਦਾ ਕਾਰਨ, ਦੁੱਖ ਦਾ ਅੰਤ ਤੇ ਦੁੱਖ ਦੇ ਅੰਤ ਦਾ ਮਾਰਗ ਅਤੇ ਅੱਠ ਫੋਲਡ ਮਾਰਗ, ਸਹੀ ਸਮਝ, ਸਹੀ ਵਿਚਾਰ, ਸਹੀ ਬੋਲ, ਸਹੀ ਕਾਰਵਾਈ, ਸਹੀ ਰੋਜੀ ਰੋਟੀ, ਸਹੀ ਕੋਸ਼ਿਸ਼, ਸਹੀ ਜਾਗਰੂਕਤਾ, ਸਹੀ ਇਕਾਗਰਤਾ ਦੀਆਂ ਸਿੱਖਿਆਵਾਂ ਦਿੱਤੀਆਂ। ਤਾਂ ਇਸ ਦੇ ਨਾਲ ਹੀ ਸੱਸਾ ਭਾਗ ਤੁਹਾਡਾ ਕੰਪਲੀਟ ਹੋ ਜਾਂਦਾ ਹੈ। ਤਾਂ ਇਸ ਤੋਂ ਅੱਗੇ ਸਟਾਰਟ ਹੋ ਜਾਵੇਗਾ ਜੋ ਕਿ ਹਾਹਾ। ਤਾਂ ਇਸ ਵਿੱਚ ਤੁਹਾਨੂੰ ਇੱਕ ਪ੍ਰਸ਼ਨ ਦੇ ਉੱਤਰ ਦੇਖਣੇ ਹੋਣਗੇ, ਜੋ ਕਿ ਤੁਹਾਨੂੰ ਪੈਰਾ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦੇਣੇ ਹੋਣਗੇ। ਤਾਂ ਇੱਥੇ ਅਸੀਂ ਪੈਰਾ ਚੰਗੀ ਤਰ੍ਹਾਂ ਪੜ੍ਹ ਲਿਆ ਹੈ। ਤਾਂ ਨੀਚੇ ਦਿੱਤੇ ਗਏ ਪ੍ਰਸ਼ਨ ਤੁਹਾਨੂੰ ਦਿਖਾ ਦਿੰਦੇ ਹਾਂ, ਤਾਂ ਉਸ ਦੇ ਉੱਤਰ ਤੁਹਾਨੂੰ ਇੱਥੇ ਦਿਖਾ ਦੇਵਾਂਗੇ। ਪਹਿਲਾ ਪ੍ਰਸ਼ਨ ਹੈ, ਜੰਗਲ ਸਾਡੇ ਲਈ ਕਿਵੇਂ ਕੀਮਤੀ ਹਨ? ਤਾਂ ਇੱਥੇ ਤੁਹਾਨੂੰ ਇੱਕ ਨੰਬਰ ਪਾ ਕੇ ਇਸ ਦਾ ਆਨਸਰ ਲਿਖਿਆ ਮਿਲ ਜਾਵੇਗਾ। ਇਹ ਜਾਨਵਰਾਂ ਨੂੰ ਆਵਾਸ ਪ੍ਰਦਾਨ ਕਰਦੇ ਹਨ ਤੇ ਮਿਲ ਕੇ ਵਾਤਾਵਰਨ ਦੀ ਰੱਖ ਰਖਾਅ ਵੀ ਕਰਦੇ ਹਨ। ਅਗਲਾ ਪ੍ਰਸ਼ਨ ਜੋ ਕਿ ਹੈ, ਜੰਗਲਾਂ ਦੇ ਵਿਨਾਸ਼ ਲਈ ਕਿਹੜੀਆਂ ਗਤੀਵਿਧੀਆਂ ਜ਼ਿੰਮੇਵਾਰ ਹਨ? ਤਾਂ ਇੱਥੇ ਤੁਹਾਨੂੰ ਨੰਬਰ 2 ਪਾ ਕੇ ਤੀਜੀ ਲਾਈਨ ਵਿੱਚ ਇਸ ਦਾ ਆਨਸਰ ਲਿਖਣ ਨੂੰ ਮਿਲ ਜਾਵੇਗਾ। ਜੰਗਲਾਂ ਦੀ ਕਟਾਈ ਤੋਂ ਭੂਖੋਰਨ, ਜੰਗਲਾਂ ਦੀ ਅੱਗ, ਸੁਨਾਮੀ, ਜ਼ਮੀਨ ਦਾ ਖਿਸਕਣਾ ਆਦਿ ਕੁਝ ਮਨੁੱਖੀ ਅਤੇ ਕੁਦਰਤੀ ਕਾਰਕ ਹਨ। ਨੰਬਰ 3 ਜੋ ਕਿ ਹੈ, ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨ ਦੇ ਮੁੱਖ ਕਾਰਨ ਕੀ ਹਨ? ਤਾਂ ਇੱਥੇ ਨੰਬਰ 3 ਤੁਹਾਨੂੰ ਲਿਖਿਆ ਮਿਲ ਜਾਵੇਗਾ, ਜੋ ਕਿ ਤੁਹਾਨੂੰ ਮਿਲਦਾ ਹੈ ਛੇਵੀਂ ਲਾਈਨ ਵਿੱਚ। ਇਹ ਜਾਨਵਰਾਂ ਦਾ ਸ਼ਿਕਾਰ ਖੰਭਾਂ, ਚਮੜੀ, ਨਹੁੰ ਤੇ ਸਿੰਗਾਂ ਨੂੰ ਸ਼ੌਂਕ ਵਜੋਂ ਇਕੱਤਰ ਕਰਨ ਤੇ ਗੈਰ ਕਾਨੂੰਨੀ ਵਪਾਰ ਲਈ ਕੀਤਾ ਜਾਂਦਾ ਹੈ। ਨੰਬਰ 4 ਜੋ ਕੀ ਹੈ, ਜੰਗਲਾਂ ਵਿਚਲੇ ਕੁਦਰਤੀ ਨਿਵਾਸਾਂ ਦੇ ਨੁਕਸਾਨ ਦੇ ਕੀ ਕਾਰਨ ਹਨ? ਜਾਨਵਰਾਂ ਦੇ ਵਿਨਾਸ਼ ਦਾ ਇੱਕ ਹੋਰ ਵੱਡਾ ਕਾਰਨ ਇਹਨਾਂ ਦਾ ਸ਼ਿਕਾਰ। ਨਤੀਜੇ ਵਜੋਂ ਖਾਸ ਕਿਸਮਾਂ ਦੇ ਜਾਨਵਰਾਂ ਦੀ ਗਿਣਤੀ ਤੇਜ਼ੀ ਨਾਲ ਗਿਰਾਵਟ ਆਉਂਦੀ ਹੈ। ਨੰਬਰ 5, ਜੰਗਲਾਂ ਤੇ ਜੰਗਲੀ ਜਾਨਵਰਾਂ ਦੇ ਬਚਾਅ ਲਈ ਕੀ ਕੀਤਾ ਜਾ ਸਕਦਾ ਹੈ? ਇਹਨਾਂ ਜਾਨਵਰਾਂ ਦੀ ਸਾਂਭ ਸੰਭਾਲ ਲਈ ਪ੍ਰਤੀ ਜਾਗਰੂਕਤਾ ਵਧਾ ਕੇ ਇਹਨਾਂ ਨੂੰ ਬਚਾਇਆ ਜਾ ਸਕਦਾ ਹੈ। ਇਸ ਤੋਂ ਅੱਗੇ ਕੱਕਾ ਭਾਗ ਵਿੱਚ ਤੁਹਾਨੂੰ ਨਕਸ਼ੇ ਦੇਖਣ ਨੂੰ ਮਿਲ ਜਾਂਦੇ ਹਨ, ਜਿਨ੍ਹਾਂ ਨੂੰ ਤੁਸੀਂ ਦੇਖ ਕੇ ਲੱਭ ਕੇ ਕਰ ਸਕਦੇ ਹੋ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋ, ਤਾਂ ਵੀਡੀਓ ਨੂੰ ਤੁਸੀਂ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤਾਂ ਅਸੀਂ ਤੁਹਾਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।